ਭਗਵਾਨ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਨੂੰ ਮਿਲ ਰਹੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਵਿਰੋਧ ਵਿੱਚ ਵਾਲਮੀਕੀ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸਾਂਝੇ ਤੌਰ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਪ੍ਰਦੀਪ ਗੱਬਰ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਇਸ ਮੌਕੇ ਮਨਜੀਤ ਸਿੰਘ ਕਲੇਰ, ਪੰਜਾਬ ਪ੍ਰਧਾਨ ਲਵ ਆਦੀਵਾਸੀ, ਪ੍ਰਭਜੀਤ ਕੌਰ, ਨਰੇਸ਼ ਕੁਮਾਰ, ਸ਼ਮਾ ਪਹਿਲਵਾਨ, ਅਵਤਾਰ ਸਿੰਘ ਪਟਿਆਲਾ, ਸੁਖਦੇਵ ਸਿੰਘ ਖਾਸਾ, ਮੰਗਲ ਸਿੰਘ ਚੱਕ, ਮੁਕੰਦ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਥੋੜ੍ਹੇ ਦਿਨਾਂ ਤੋਂ ਪ੍ਰਦੀਪ ਗੱਬਰ ਜੀ ਨੂੰ ਜੋ ਕਿ ਬੜੀਆਂ ਖਤਰਨਾਕ ਧਮਕੀਆਂ ਆ ਰਹੀਆਂ ਹਨ ਤੇ ਸਾਰੇ ਪ੍ਰਸ਼ਾਸਨ ਨੂੰ ਜੋ ਹੈ ਉਹਦੀ ਟੇਪ ਰਿਕਾਰਡ ਵੀ ਦਿੱਤੀ ਗਈ ਹੈ ਔਰ ਹਰ ਤਰ੍ਹਾਂ ਦੀ ਜਿਹੜੀ ਹੈ ਐਪਲੀਕੇਸ਼ਨ ਦਿੱਤੀ ਗਈ ਹੈ, ਮਗਰ ਪ੍ਰਸ਼ਾਸਨ ਨੇ ਕੋਈ ਵੀ ਗੌਰ ਨਹੀਂ ਕੀਤਾ ਕਿ ਜਦੋਂ ਕਿ ਉਹਦੀ ਸਿਕਿਉਰਿਟੀ ਵਾਸਤੇ ਹਾਈ ਕੋਰਟ ਦੇ ਆਰਡਰ ਹੈ, ਆਰਡਰਾਂ ਤੇ ਵੀ ਜੋ ਪ੍ਰਸ਼ਾਸਨ ਹੈ ਉਹਨੂੰ ਸਿਕਿਉਰਿਟੀ ਨਹੀਂ ਦੇ ਰਿਹਾ।
ਪਰ ਹਾਈ ਕੋਰਟ ਦੇ ਜੇ ਆਰਡਰ ਵੀ ਨੇ ਪ੍ਰਦੀਪ ਜੀ ਨੂੰ ਕਿ ਇਹਨਾਂ ਨੂੰ ਸੁਰੱਖਿਆ ਦਿੱਤੀ ਜਾਵੇ, ਪਰ ਪ੍ਰਸ਼ਾਸਨ ਦੇ ਕੰਨ ਤੇ ਹਜੇ ਤੱਕ ਕੋਈ ਜੂੰ ਨਹੀਂ ਰੇਂਗਦੀ ਪਈ। ਅਸੀਂ ਫਿਰ ਬੇਨਤੀ ਕਰਾਂਗੇ ਕਿ ਦੁਬਾਰਾ ਸੜਕਾਂ ਤੇ ਨਾ ਆਉਣਾ ਪਵੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਪੀਸਫੁਲੀ ਚੱਲੀਏ, ਜੋ ਇਸ ਵੇਲੇ ਸ਼ਹਿਰ ਦਾ ਮਾਹੌਲ ਹੈ ਉਸੇ ਤਰ੍ਹਾਂ ਹੀ ਪੀਸਫੁਲ ਬਣਿਆ ਰਵੇ।
ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਕਿ ਜਲਦ ਤੋਂ ਜਲਦ ਇਹਨਾਂ ਨੂੰ ਇਹਦੀ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਵੇ। ਹਾਈ ਕੋਰਟ ਦੇ ਆਰਡਰ ਵੀ ਆ ਕਿ ਜਿਨ੍ਹਾਂ ਵਿੱਚ ਉਹਨਾਂ ਵੱਲੋਂ ਕਿ ਅਸੀਂ ਜੇ ਹਾਈ ਕੋਰਟ ਦੀ ਉਲੰਘਣਾ ਕਰਦੇ ਪਏ ਆ, ਜੇ ਪੁਲਿਸ ਹਾਈ ਕੋਰਟ ਦੀ ਉਲੰਘਣਾ ਕਰੀ ਜਾਂਦੀ ਆ, ਤੇ ਫਿਰ ਇਹਦਾ ਮਤਲਬ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕੋਈ ਕਾਨੂੰਨ ਨਹੀਂ ਹੈਗਾ।